Valencia ਸ਼ਹਿਰ ਦੇ ਵਿੱਚ ਜੋ ਪਿਛਲੇ ਦਿਨੀ ਬਹੁਤ ਵੱਡੀ ਦੁਰਘਟਨਾ ਹੋਈ, ਜਿਸ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਬੇਘਰ ਹੋ ਗਏ।
ਤੇ ਤਰਤਾਲੀ ਸੌ ਬੰਦਾ ਇਸ ਘਰ ਵਿੱਚ ਰਹਿੰਦਾ ਸੀ ਜੀ। ਇਹਨਾਂ ਦੋਵਾਂ ਇਮਾਰਤਾਂ ਵਿੱਚ ਲੋਕ ਛੇ ਵਜੇ, ਸਾਢੇ ਛੇ ਵਜੇ ਕੰਮਾਂ ਤੋਂ ਆਣ ਕੇ ਘਰ ਹੁੰਦੇ ਆ, ਲੇਕਿਨ ਜਿਹੜੀਆਂ ਜਾਨਾਂ ਵਾ ਉਹ ਘਟ ਗਈਆਂ ਵਾ, ਉਹਦਾ ਨੁਕਸਾਨ ਬਹੁਤ ਹੋਇਆ ਜੀ, ਲੱਖਾਂ ਦੇ ਹਿਸਾਬ ਨਾਲ ਨੁਕਸਾਨ ਹੋਇਆ ਵਾ।
Valencia ਸ਼ਹਿਰ ਦੇ ਵਿੱਚ ਜੋ ਪਿਛਲੇ ਦਿਨੀ ਬਹੁਤ ਵੱਡੀ ਦੁਰਘਟਨਾ ਹੋਈ, ਜਿਸ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਬੇਘਰ ਹੋ ਗਏ ਤੇ ਕਈ ਲੋਕਾਂ ਨੇ ਆਪਣੇ ਪਰਿਵਾਰਾਂ ਸਮੇਤ ਜਾਨਾਂ ਗਵਾ ਲਈਆਂ ਤੇ ਬਹੁਤ ਸਾਰੇ ਵੱਡੇ ਨੁਕਸਾਨ ਹੋਏ ਆ। ਤੇ ਗੱਲਬਾਤ ਕਰਦੇ ਆ, ਅੱਜ ਪਹੁੰਚੇ ਆ ਜੀ Valencia ਦੇ ਵਿੱਚ ਸਾਡੇ ਗੋਨਾ ਕੰਗ ਜੀ, ਜੋ ਕਮਿਊਨਿਟੀ ਦੇ ਅਹੁਦੇਦਾਰ ਨੇ, ਸੋਸ਼ਲ ਵਰਕਰ ਨੇ, ਲੋਕਾਂ ਦੀ ਮਦਦ ਵਿੱਚ ਅੱਗੇ ਆਉਂਦੇ ਨੇ ਤੇ ਬਹੁਤ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਸਿੱਖ ਕਮਿਊਨਿਟੀ ਦੀਆਂ ਇਹ ਕਰਦੇ ਆ ਰਹੇ ਨੇ। ਤੇ ਆਓ ਕਰਦੇ ਹਾਂ ਗੱਲਬਾਤ। ਗੋਨਾ ਕੰਗ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਪੀਟੀਸੀ ਤੇ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ PTC News ਤੇ ਸਰਦਾਰ ਅਮਰੀਕ ਸਿੰਘ ਜੀ ਤੁਹਾਨੂੰ ਜੀ ਆਇਆਂ Valencia ਵੱਲੋਂ ਆਖਦੇ ਹਾਂ ਕਿ ਜੇ ਜਿਹੜੀ ਤੁਸੀਂ ਉਚੇਚੇ ਤੌਰ ਤੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੀ ਇੰਟਰਵਿਊ ਲੈਣ ਵਾਸਤੇ ਆਏ ਆ।
ਜੀ।
ਇਹ Valencia ਦੇ ਵਿੱਚ ਅਮਰੀਕ ਸਿੰਘ ਜੀ ਬਹੁਤ ਵੱਡਾ ਹਾਦਸਾ ਵਾਪਰਿਆ ਵਾ ਜਿਹੜੇ ਬਹੁਤ ਜ਼ਿਆਦਾ ਪਰਿਵਾਰ ਘਰੋਂ ਬੇਘਰ ਹੋ ਗਏ ਆ ਜੀ, ਜਿਹਦੀ ਇੱਕ ਘਰ ਦੀ ਘੱਟ ਤੋਂ ਘੱਟ ਤਿੰਨ ਲੱਖ ਅੱਸੀ ਹਜ਼ਾਰ ਕੀਮਤ ਸੀ ਜੀ।
ਜੀ, ਜੀ। ਜੀ।
ਕਿੰਨੇ ਜਾਨਵਰ ਬਹੁਤ ਜ਼ਿਆਦਾ ਜੀ ਜਿਹੜੇ ਬਿਲਕੁਲ ਮਰ ਚੁੱਕੇ ਆ, ਪਰਿਵਾਰ ਖਤਮ ਹੋ ਚੁੱਕੇ ਆ ਜੀ।
ਜੀ।
ਆਉਣ ਵਾਲੇ ਟਾਈਮ ਦੇ ਵਿੱਚ ਉਸੇ ਟਾਈਮ ਸਰਕਾਰ ਨੇ ਪਰ ਬੰਦੇ ਨੂੰ ਪੰਦਰਾਂ ਸੌ ਰੁਪਈਆ ਦੱਸਿਆ ਕਿ ਤੁਹਾਨੂੰ ਇੱਕ ਮਹੀਨੇ ਦਾ ਆਪਣਾ ਘਰ ਦਾ ਕਿਰਾਇਆ ਜੀ, ਤੇ ਛੇ ਛੇ ਹਜ਼ਾਰ ਰੁਪਈਆ ਐਟ ਏ ਟਾਈਮ ਗੌਰਮੈਂਟ ਨੇ ਪਰ ਬੰਦੇ ਨੂੰ ਇਸ ਇਮਾਰਤ ਵਿੱਚ ਦਿੱਤੇ ਆ। ਕਮ ਸੇ ਕਮ ਜੋ ਮੀਡੀਆ ਦੀ ਰਿਪੋਰਟ ਆ ਜੀ ਕਿ ਤਰਤਾਲੀ ਸੌ ਬੰਦਾ ਇਸ ਘਰ ਵਿੱਚ ਰਹਿੰਦਾ ਸੀ ਜੀ ਇਹਨਾਂ ਦੋਵਾਂ ਇਮਾਰਤਾਂ ਵਿੱਚ। ਇਹ ਇੱਕ ਸਾਡੇ ਬੜਾ ਵੱਡਾ ਇੱਥੇ ਇੱਕ ਮੇਲਾ ਲੱਗਦਾ ਵਾ, ਮੇਲਾ ਲੱਗ ਚੁੱਕਾ ਵਾ, ਉਹਦੇ ਵਿੱਚ ਸਰਕਾਰ ਨੇ ਇਸ ਦਰਦਨਾਕ ਦੇ ਅਫਸੋਸ ਕਰਕੇ ਤਿੰਨ ਦਿਨ ਮੇਲਾ ਨਹੀਂ ਚੱਲਣ ਦਿੱਤਾ ਜੀ।
ਜੀ। ਜਿਹੜਾ ਫਾਜੇ ਦੀ ਗੱਲ ਕਰਦੇ ਆ, ਫਾਜਾ ਇੱਕ ਇਹੋ ਜਿਹਾ ਪ੍ਰੋਗਰਾਮ ਇੱਥੇ ਹੁੰਦਾ ਆ, ਹਰ ਸਾਲ ਹੁੰਦਾ ਆ, ਕਦੇ ਵੀ ਉਹ ਬੰਦ ਨਹੀਂ ਕੀਤਾ ਜਾਂਦਾ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਤੇ ਕਰੋਨਾ ਦੇ ਵਿੱਚ ਇੱਕ ਵਾਰੀ ਬੰਦ ਕੀਤਾ ਗਿਆ ਸੀਗਾ ਤੇ ਆਹ ਦੂਜੀ ਵਾਰੀ ਜਿਹੜਾ ਵਾ ਇਹ ਬਹੁਤ ਵੱਡੀ ਘਟਨਾ ਕਰਕੇ ਜਿਹੜੇ ਲੋਕਾਂ ਦੀਆਂ ਮੌਤਾਂ ਹੋਈਆਂ ਆ, ਉਹਨਾਂ ਕਰਕੇ ਉਹਨਾਂ ਨੂੰ ਯਾਦ ਕਰਦੇ ਹੋਏ ਇਸ ਜਿਹੜਾ ਇੱਥੇ ਦਾ ਬਹੁਤ ਵੱਡਾ ਮੇਲਾ ਸੀਗਾ, ਜਿਹਨੂੰ ਪੂਰੀ ਦੁਨੀਆ ਤੋਂ ਲੋਕ ਦੇਖਣ ਆਉਂਦੇ ਸੀ, ਉਸ ਮੇਲੇ ਨੂੰ ਦੋ ਦਿਨ ਵਾਸਤੇ, ਤਿੰਨ ਦਿਨ ਵਾਸਤੇ ਰੱਦ ਕੀਤਾ ਗਿਆ।
ਬਿਲਕੁਲ ਜੀ, ਬਿਲਕੁਲ। ਹਾਂਜੀ, ਤਿੰਨ ਦਿਨ ਤਿੰਨ ਦਿਨ ਵਾਸਤੇ। ਹਾਂਜੀ ਹਾਂਜੀ
ਤੇ ਹੋਰ ਕਿਵੇਂ ਇਹ ਅੱਗ ਲੱਗੀ ਆ, ਕੀ ਕਸੂਰ ਨਿਕਲਿਆ, ਕੀ ਹੋਇਆ ਉਹਦੇ ਉੱਤੇ, ਕਿੰਨੇ ਲੋਕਾਂ ਦੀਆਂ ਜਾਨਾਂ ਗਈਆਂ, ਕਿੰਨੇ ਉੱਥੇ ਪ੍ਰਸ਼ਾਸਨ ਦੇ ਲੋਕ ਉਸ ਵੇਲੇ ਮੌਜੂਦ ਸਨ, ਕਿਵੇਂ ਜਦੋਜਹਿਦ ਕਰ ਰਹੇ ਸਨ?
ਹਾਂਜੀ ਹਾਂਜੀ ਹਾਂਜੀ। ਵੇਖੋ ਜੀ ਭਾਜੀ, ਇੱਥੇ ਪੂਰੀ Valencia ਦਾ ਜਿੰਨਾ ਪ੍ਰਸ਼ਾਸਨ ਆ ਜੀ, ਸਾਰਾ ਉੱਥੇ ਮੌਜੂਦ ਸੀ ਜੀ।
ਜੀ ਜੀ ਜੀ
ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਆ। ਅੱਠਵੀਂ ਮੰਜ਼ਲ ਤੋਂ ਭਾਜੀ ਅੱਗ ਲੱਗੀ ਆ, ਲੇਕਿਨ ਇਹ ਆ ਵੀ ਬੜੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਲੋਕਾਂ ਨੇ ਕੰਮਾਂ ਤੋਂ ਘਰ ਆਉਣਾ ਸੀ, ਲੇਕਿਨ ਪੰਜ ਵੱਜ ਕੇ ਸੈਂਤੀ ਮਿੰਟ ਤੇ ਅੱਗ ਲੱਗ ਚੁੱਕੀ ਸੀ।
ਜੀ। ਹੂੰ ਜੀ
ਲੋਕ ਛੇ ਵਜੇ, ਸਾਢੇ ਛੇ ਵਜੇ ਕੰਮਾਂ ਤੋਂ ਆਣ ਕੇ ਘਰ ਹੁੰਦੇ ਆ, ਲੇਕਿਨ ਜਿਹੜੀਆਂ ਜਾਨਾਂ ਵਾ ਉਹ ਘਟ ਗਈਆਂ ਵਾ, ਉਹਦਾ ਨੁਕਸਾਨ ਬਹੁਤ ਹੋਇਆ ਜੀ, ਲੱਖਾਂ ਦੇ ਹਿਸਾਬ ਨਾਲ ਨੁਕਸਾਨ ਹੋਇਆ ਵਾ, ਲੱਖਾਂ ਦੇ ਹਿਸਾਬ ਨਾਲ ਯਾਨੀ ਕਿ ਲੋਕਾਂ ਦਾ ਨੁਕਸਾਨ ਹੋਇਆ, ਘਰੋਂ ਬੇਘਰ ਹੋ ਗਏ ਆ।
ਲੋਕ
ਜਨ
ਜਿਹੜੇ ਜਿਹੜੇ ਲੋਕ ਬੇਘਰ ਹੋ ਗਏ ਆ, ਉਹਨਾਂ ਦੇ ਰਹਿਣ ਵਾਸਤੇ ਕੋਈ ਉਪਰਾਲਾ ਕੀਤਾ ਗਿਆ?
ਉਪਰਾਲਾ ਦੀ ਸਰਕਾਰ ਨੇ ਕੀਤਾ, ਉਹਨਾਂ ਨੇ ਕਿਹਾ ਵੀ ਪੰਦਰਾਂ ਸੌ ਰੁਪਈਆ ਪਰ ਬੰਦੇ ਨੂੰ ਅਸੀਂ ਘਰ ਦਾ ਅਲਕਲੇਅਰ ਜਿਹਨੂੰ ਆਪਾਂ ਕਿਰਾਇਆ ਕਹਿੰਦੇ।
ਕਿਰਾਇਆ ਕਹਿੰਦੇ ਆ।
ਹਾਂਜੀ, ਲੇਕਿਨ ਗੌਰਮੈਂਟ ਨੇ ਮਦਦ ਕੀਤੀ ਆ। ਆਉਣ ਵਾਲੇ ਟਾਈਮ ਵਿੱਚ ਅਯੁੰਤਾਮੈਂਤੋ ਨੇ ਵੀ ਤੇ ਸਰਕਾਰ ਨੇ ਵੀ ਕਿਹਾ ਕਿ ਅਸੀਂ ਬਿਲਕੁਲ ਅਸੀਂ ਨਾਲ ਖਲੋਤੇ ਆ ਕਿ ਤੁਸੀਂ ਜਦੋਂ ਵੀ ਨਵੇਂ ਘਰ ਲਓਗੇ, ਅਸੀਂ ਤੁਹਾਡੀ ਮਦਦ ਕੀਤੀ ਜਾਏਗੀ।
ਮਿਊਨਸੀਪਲ ਨੇ।
ਕਮ ਸੇ ਕਮ ਤਿੰਨ ਲੱਖ ਅੱਸੀ ਹਜ਼ਾਰ ਦਾ ਇੱਕ ਘਰ ਸੀ, ਲੇਕਿਨ ਬਹੁਤ ਸਾਰੇ ਵਲੈਂਸੀਆ ਦੀ ਕਮਿਊਨਿਟੀ ਨਹੀਂ, ਜਿੱਥੇ ਜਿੱਥੇ ਵੀ ਇਹ ਪੂਰੀ ਦੁਨੀਆ ਦੇ ਖਬਰ ਫੈਲੀ ਆ, ਸਾਰਿਆਂ ਨੇ ਇਸ ਗੱਲ ਦਾ ਅਫਸੋਸ ਔਰ ਮੰਦਭਾਗੀ ਕਿਹਾ ਵਾ ਕਿ ਬੜੀ ਬੁਰੀ ਘਟਨਾ ਹੋਈ ਹੈ ਜੀ।
ਉਹ ਜਿਵੇਂ ਤੁਹਾਨੂੰ ਪਤਾ ਆ ਕਿ ਇੱਕ ਆਲਣਾ ਹੁੰਦਾ ਆ ਘਰ, ਜਿਵੇਂ ਸਾਡਾ ਇੱਕ ਰਹਿਣ ਬਸੇਰਾ ਹੁੰਦਾ ਆ, ਹਰ ਇੱਕ ਬੰਦੇ ਦੀਆਂ ਰੀਝਾਂ ਹੁੰਦੀਆਂ ਘਰ ਦੇ ਵਿੱਚ, ਛੋਟੀਆਂ ਛੋਟੀਆਂ ਯਾਦਗਾਰ ਚੀਜ਼ਾਂ ਹੁੰਦੀਆਂ।
ਬਿਲਕੁਲ ਜੀ, ਬਿਲਕੁਲ।
ਜਦੋਂ ਉਸ ਚੀਜ਼ ਨੂੰ ਤਬਾਹ ਹੁੰਦੇ ਆਪਣੀਆਂ ਅੱਖਾਂ ਮੂਹਰੇ ਦੇਖਦੇ ਆ, ਤੁਹਾਨੂੰ ਹੋ ਹੀ ਜਾਊਗਾ ਕਿ ਕੀ ਉਹਨਾਂ ਲੋਕਾਂ ਤੇ ਬੀਤੀ ਹੋਊਗੀ ਤੇ ਉਸ ਰਾਤ ਕਿਵੇਂ ਲੋਕਾਂ ਨੇ ਰਾਤਾਂ ਕੱਢੀਆਂ ਆ। ਤੇ ਆਓ ਸਾਰੇ ਰਲ ਕੇ ਆਪਾਂ ਹੁਣ ਅਰਦਾਸ ਕਰੀਏ ਉਹਨਾਂ ਵਾਸਤੇ, ਸਾਰਿਆਂ ਲਈ ਅਰਦਾਸ ਕਰਿਓ, ਸਾਰਿਆਂ ਲਈ ਬੇਨਤੀ ਕਰਿਓ, ਫਰਿਆਦ ਕਰਿਓ, ਜਿਹੜੇ ਲੋਕ ਆਖਰੀ ਦਮ ਤੱਕ ਉਸ ਅੱਗ ਦੇ ਵਿੱਚ ਝੁਲਸੇ ਨੇ, ਜਿਨ੍ਹਾਂ ਨੇ ਰਿਸ਼ਤੇਦਾਰਾਂ ਨੂੰ ਮੈਸੇਜ ਕੀਤੇ ਨੇ ਕਿ ਸਾਡਾ ਆਖਰੀ ਸਮਾਂ ਆ ਚੁੱਕਾ ਆ, ਹੁਣ ਸਾਡਾ ਬਚਣਾ ਮੁਸ਼ਕਲ ਹੋ ਗਿਆ ਆ।
ਜੀ।
ਤੇ P T C News cameraman Paramjit Singh ਦੇ ਨਾਲ ਨਾਲ Valencia ਸ਼ਹਿਰ, ਅਮਰੀਕ ਸਿੰਘ।